ਭਾਰਤ ਪਾਕਿਸਤਾਨ ਦੇ ਵਿੱਚ ਲਗਾਤਾਰ ਤਣਾਅ ਬਣਿਆ ਹੋਇਆ ਹੈ। ਭਾਰਤ ਦੇ ਵੱਲੋਂ ਕਹਿਣਾ ਹੈਗਾ ਕਿ ਅਸੀਂ ਅੱਤਵਾਦ ਦੇ ਉੱਤੇ ਹਮਲਾ ਕੀਤਾ ਹੈਗਾ, ਨਾ ਕਿ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ, ਅਸੀਂ ਅੱਤਵਾਦੀ ਠਿਕਾਣਿਆਂ ਦੇ ਉੱਪਰ ਹਮਲਾ ਕੀਤਾ ਹੈਗਾ ਸੀਗਾ। ਤਾਂ ਇਸ ਦੇ ਚੱਲਦੇ ਭਾਰਤ ਪਾਕਿਸਤਾਨ ਦੇ ਵਿੱਚ ਤਣਾਅ ਵਧਿਆ ਹੋਇਆ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਦੇਸ਼ ਨੂੰ ਸੰਬੋਧਨ ਕੀਤਾ ਗਿਆ। ਉਹਨਾਂ ਨੇ ਵੀ ਸਾਫ਼ ਤੌਰ ਦੇ ਉੱਤੇ ਕਿਹਾ ਕਿ ਅੱਤਵਾਦ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤਾਂ ਪਾਕਿਸਤਾਨ ਨੂੰ ਵੀ ਉਹਨਾਂ ਨੇ ਨਸੀਹਤ ਦਿੱਤੀ ਕਿ ਉਹਨਾਂ ਨੂੰ ਅੱਤਵਾਦ ਖਤਮ ਕਰਨਾ ਚਾਹੀਦਾ ਹੈਗਾ। ਤਾਂ ਇਸੇ ਦੇ ਵਿੱਚ ਹੀ ਫਿਰੋਜ਼ਪੁਰ ਸਰਹੱਦੀ ਜ਼ਿਲ੍ਹਾ ਹੈਗਾ, ਭਾਰਤ ਪਾਕਿਸਤਾਨ ਬਾਰਡਰ ਦੇ ਨਾਲ ਲੱਗਦਾ ਹੈ ਫਿਰੋਜ਼ਪੁਰ ਜ਼ਿਲ੍ਹਾ। ਕੀ ਹਾਲਾਤ ਹੈਗੇ ਆ ਉਸ ਦੇ ਬਾਰੇ ਦੱਸ ਦੇਣਾ ਚਾਹੁੰਦੇ ਹੈਗੇ ਆ। ਨੌ ਮਈ ਦੀ ਰਾਤ ਨੂੰ ਪਾਕਿਸਤਾਨ ਦੇ ਵੱਲੋਂ ਨਾਪਾਕ ਹਰਕਤਾਂ ਕੀਤੀਆਂ ਗਈਆਂ ਸੀਗੀਆਂ, ਡਰੋਨ ਮੂਵਮੈਂਟ ਕੀਤੀ ਗਈ ਸੀ, ਤਾਂ ਆਰਮੀ ਦੇ ਵੱਲੋਂ ਹਵਾ ਦੇ ਵਿੱਚ ਹੀ ਉਸ ਨੂੰ ਨਸ਼ਟ ਕਰ ਦਿੱਤਾ ਗਿਆ ਸੀਗਾ। ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਬਾਰਾਂ ਮਈ ਨੂੰ, ਜਦੋਂ ਸੀਜ਼ਫਾਇਰ ਹੁੰਦਾ ਤਾਂ ਬਾਰਾਂ ਮਈ ਨੂੰ ਯਾਨੀ ਕਿ ਕੱਲ ਕੀ ਹਾਲਾਤ ਹੈਗੇ ਸੀ ਉਹ ਦੱਸਦੇ ਹੈਗੇ ਆ। ਬਾਰਾਂ ਮਈ ਨੂੰ ਰਾਤ ਦੇ ਸਮੇਂ ਕੋਈ ਵੀ ਮੂਵਮੈਂਟ ਜਿਹੜੀ ਹੈ ਉਹ ਦਿਖਾਈ ਨਹੀਂ ਦਿੱਤੀ ਪਾਕਿਸਤਾਨ ਦੇ ਵੱਲੋਂ ਔਰ ਕੋਈ ਵੀ ਬਲੈਕਆਊਟ ਜਿਹੜਾ ਨਹੀਂ ਕੀਤਾ ਗਿਆ। ਹਾਲਾਂਕਿ ਲੋਕਾਂ ਦੇ ਵੱਲੋਂ ਇਹਤਿਆਤਨ ਤੌਰ ਦੇ ਉੱਪਰ ਆਪਣੀਆਂ ਲਾਈਟਾਂ ਆਪ ਬੰਦ ਕੀਤੀਆਂ ਗਈਆਂ ਔਰ ਬਾਰਾਂ ਮਈ ਨੂੰ ਹੀ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਦੀਪਸ਼ਿਖਾ ਸ਼ਰਮਾ ਵੱਲੋਂ ਅੜਤਾਲੀ ਘੰਟੇ ਸਕੂਲ ਬੰਦ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਹੈਗੇ ਸੀਗੇ ਕਿ ਇਹਤਿਆਤਨ ਤੌਰ ਤੇ ਸਕੂਲ ਜਿਹੜੇ ਨੇ ਉਹ ਬੰਦ ਕੀਤੇ ਗਏ। ਇਸ ਟਾਈਮ ਅਸੀਂ ਸਕੂਲ ਦੇ ਬਾਹਰ ਹਾਂ, ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹੈਗੇ ਆ। ਤੁਸੀਂ ਦੇਖ ਸਕਦੇ ਹੈਗੇ ਹੋ ਸਕੂਲ ਦਾ ਗੇਟ ਹੈਗਾ ਔਰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹੈ ਲੜਕਿਆਂ ਦਾ ਫਿਰੋਜ਼ਪੁਰ ਦੇ ਵਿੱਚ, ਔਰ ਦੂਜੇ ਪਾਸੇ ਇਸ ਪਾਸੇ ਵੀ ਲੜਕੀਆਂ ਦਾ ਸਕੂਲ ਹੈਗਾ ਔਰ ਇਹ ਸਕੂਲ ਜਿਹੜੇ ਨੇ ਬੰਦ ਹੈਗੇ ਨੇ। ਸਕੂਲ ਇਸ ਕਰਕੇ ਬੰਦ ਕੀਤੇ ਗਏ ਹੋਏ ਆ, ਇਹਤਿਆਤਨ ਤੌਰ ਦੇ ਉੱਪਰ ਬੰਦ ਕੀਤੇ ਗਏ ਔਰ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਦੀਪਸ਼ਿਖਾ ਸ਼ਰਮਾ ਦੇ ਵੱਲੋਂ ਪ੍ਰੈਸ ਨੋਟ ਜਾਰੀ ਕਰਕੇ ਜਿਹੜਾ ਇਹ ਇਸ ਦੇ ਬਾਰੇ ਦੱਸਿਆ ਗਿਆ ਹੈਗਾ ਸੀਗਾ। ਤਾਂ ਤੇਰਾਂ ਮਈ ਔਰ ਚੌਦਾਂ ਮਈ ਨੂੰ ਜਿਹੜੇ ਸਕੂਲ ਨੇ ਉਹ ਬੰਦ ਹੈਗੇ ਆ। ਬਾਰਾਂ ਮਈ ਨੂੰ ਪ੍ਰੈਸ ਨੋਟ ਆਇਆ ਸੀ ਅੜਤਾਲੀ ਘੰਟਿਆਂ ਦਾ, ਯਾਨੀ ਕਿ ਤੇਰਾਂ ਮਈ ਔਰ ਚੌਦਾਂ ਮਈ ਨੂੰ ਜਿਹੜੇ ਸਕੂਲ ਨੇ ਉਹ ਬੰਦ ਹੈਗੇ ਨੇ। ਇੱਥੇ ਹੀ ਲੋਕਾਂ ਨੂੰ ਸਤਰਕ ਰਹਿਣ ਦੀ ਵੀ ਗੱਲ ਕੀਤੀ ਹੈਗੀ ਹੈ ਔਰ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ। ਇਹ ਵੀ ਗੱਲ ਕਹੀ ਗਈ ਹੈਗੀ ਹੈ ਕਿ ਅਫਵਾਹਾਂ ਵੱਲ ਲੋਕ ਧਿਆਨ ਨਾ ਦੇਣ। ਅਗਰ ਕੋਈ ਸੋਸ਼ਲ ਮੀਡੀਆ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਮੈਸੇਜ ਆਉਂਦਾ ਉਸ ਨੂੰ ਵੈਰੀਫਾਈ ਕੀਤਾ ਜਾਣਾ ਚਾਹੀਦਾ ਹੈਗਾ। ਲੋਕਾਂ ਦੇ ਵਿੱਚ ਪੈਨਿਕ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਹੈਗਾ। ਤਾਂ ਸਾਫ਼ ਤੌਰ ਤੇ ਜਿਹੜੀ ਡਾਇਰੈਕਸ਼ਨਸ ਨੇ ਉਹ ਜਾਰੀ ਕੀਤੀਆਂ ਗਈਆਂ ਹੋਈਆਂ ਨੇ ਔਰ ਲੋਕਾਂ ਨੂੰ ਵੀ ਚਾਹੀਦਾ ਹੈਗਾ ਸਤਰਕ ਰਹਿਣ ਦੀ। ਆਪਣੇ ਆਪ ਹੀ ਰਾਤ ਨੂੰ ਲਾਈਟਾਂ ਜਿਹੜੀਆਂ ਉਹ ਬੰਦ ਕਰ ਦੇਣੀਆਂ ਚਾਹੀਦੀਆਂ ਹੈਗੀਆਂ।
ਮਾਹੌਲ ਨੂੰ ਦੇਖਦੇ ਹੋਏ, ਹਾਲਾਂਕਿ ਜਿਹੜਾ ਫਿਰੋਜ਼ਪੁਰ ਦੇ ਵਿੱਚ ਮਾਹੌਲ ਹੈ ਉਹ ਪੀਸਫੁਲ ਹੈਗਾ, ਕੋਈ ਐਵੇਂ ਦੀ ਗੱਲ ਜਿਹੜੀ ਸਾਹਮਣੇ ਨਹੀਂ ਆਈ ਹੈਗੀ ਔਰ ਦੁਕਾਨਦਾਰ ਜਿਹੜੀ ਆਪਣੀ ਦੁਕਾਨਾਂ ਆਮ ਦੇ ਤੌਰ ਤੇ ਉੱਤੇ ਖੋਲ੍ਹਦੇ ਹੋਏ ਵੀ ਨਜ਼ਰ ਆ ਰਹੇ ਹੈਗੇ ਨੇ। नाम है आपका, कहाँ के रहने वाले हैं आप?
सर, फिरोजपुर सिटी में रहने वाले हैं। मेरा नाम संदीप सचदेवा है।
और फिरोजपुर में कल कोई मूवमेंट दिखाई दी पाकिस्तान की तरफ से?
नहीं सर, कल का दिन तो फ़िलहाल बहुत अच्छा रहा है। सुबह भी सही रही है और रात को भी ऐसी कोई आवाज़ें वगैरह नहीं आई, मतलब ड्रोन वगैरह की जैसे आ रही थी। तो नहीं सर, कल ब्लैकआउट नहीं था।
और रात को ब्लैकआउट भी नहीं हुआ? और स्कूलों में छुट्टी की गई है?
जी सर, वैसे फ़िलहाल के लिए तो आज और कल के दिन के लिए छुट्टी की गई है, मतलब सेफ्टी के लिए। वैसे माहौल ठीक है सर फिरोजपुर का।
दुकानें खुल रही है?
जी बिल्कुल सही टाइम पे खुल रही हैं और पूरी मूवमेंट अच्छी है सर।
क्या नाम है सर आपका?
सर संदीप सचदेवा।
ਕੀ ਨਾਮ ਹੈ ਤੁਹਾਡਾ?
ਪ੍ਰੇਮਨਾਥ ਸੇਠੀ, ਐਕਸ ਐਮ ਸੀ।
ਸਰ, ਫਿਰੋਜ਼ਪੁਰ ਦੇ ਕੀ ਹਾਲਾਤ ਹੈ?
ਹਾਂ, ਠੀਕ ਹੈ, ਲੋਕ ਹੌਸਲੇ ਨਾਲ ਬੈਠੇ ਨੇ।
ਕੱਲ ਕੋਈ ਮੂਵਮੈਂਟ ਦਿਖਾਈ ਦਿੱਤੀ ਪਾਕਿਸਤਾਨ ਦੇ?
ਨ- ਨਹੀਂ ਜੀ।
ਕੱਲ ਠੀਕ ਰਿਹਾ?
ਹਾਂ, ਕੱਲ੍ਹ ਬਲੈਕਆਊਟ ਨਹੀਂ ਹੋਇਆ।
ਗੱਲ ਕਰੀਏ ਤਾਂ ਸਕੂਲਾਂ 'ਚ ਛੁੱਟੀ ਹੈ ਦੋ ਦਿਨ ਦੇ ਲਈ?
ਹਾਂਜੀ ਹਾਂਜੀ।
ਕਿੰਨੇ ਦਿਨ ਦੇ ਲਈ ਹੈ?
ਦੋ ਦੋ ਦਿਨ ਦੋ ਜੀ।
ਬਾਕੀ ਹੌਸਲਾ ਕਿਵੇਂ ਦਾ ਲੋਕਾਂ ਦਾ?
ਫਰਕ ਹੈ, ਲੋਕ ਹੌਸਲੇ ਹੀ ਬੈਠੇ ਨੇ। ਇਹ ਦੋਨਾਂ ਮੁ- ਮੁਲਕਾਂ ਦਾ ਫਾਇਦਾ ਹੈ। ਇਹ ਲੜਾਈ ਚੰਗੀ ਨਹੀਂ ਹੁੰਦੀ, ਪਰ ਮਜਬੂਰੀ ਹੈ ਉਹਨਾਂ ਦੀ, ਜਿਹੜੀ ਇਹਨਾਂ ਨੇ ਉਗਰਵਾਦ ਪਾਲ ਛੱਡੇ ਨੇ, ਉਹਨਾਂ ਦੇ ਅਗੇਂਸਟ ਲੜਾਈ ਹੈ ਹਿੰਦੁਸਤਾਨ ਦੀ, ਨਾ ਕਿ ਪਾਕਿਸਤਾਨ ਦੇ ਬਰਖਲਾਫ।
ਕੈਮਰਾ ਪਰਸਨ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।